ਬੀਤੇ ਦਿਨੀ ਅੰਮ੍ਰਿਤਸਰ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਹਥਿਆਰ ਅਤੇ ਹੈਰੋਇਨ ਦੀ ਸਮਗਲਿੰਗ ਕਰਨ ਵਾਲੇ ਦੋ ਔਰਤਾਂ ਸਮੇਤ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਲੋਕ ਅਜਨਾਲਾ ਰਾਮਦਾਸ ਦੇ ਬਾਰਡਰ ਤੇ ਡਰੋਨ ਦੇ ਰਾਹੀਂ ਸਮਗਲਿੰਗ ਕਰਦੇ ਸਨ। ਮਿਲੀ ਜਾਣਕਾਰੀ ਦੇ ਮੁਤਾਬਿਕ ਪੰਜ ਮੁਲਜ਼ਮਾਂ ਨੂੰ ਜੰਮੂ ਕਸ਼ਮੀਰ ਪੁਲਿਸ ਦੀ ਮਦਦ ਨਾਲ ਫੜਿਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਅਜੇ ਹੋਰ ਜਾਂਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੂੰ ਹੋਰ ਵੀ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ। ਪੁਲਿਸ ਨੇ ਇਹ ਦੱਸਿਆ ਹੈ ਕਿ ਇਹਨਾਂ ਦੇ ਪਹਿਲਾਂ ਕੋਈ ਵੀ ਮੁਕੱਦਮਾ ਦਰਜ ਨਹੀਂ, ਪਿਛਲੇ ਤਿੰਨ ਮਹੀਨਿਆਂ ਤੋਂ ਇਹ ਲੋਕ ਐਕਟਿਵ ਹੋਏ ਪਏ ਸਨ। ਪੁਲਿਸ ਨੇ ਇਹਨਾਂ ਦੇ ਕੋਲੋਂ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੈਰੋਇਨ ਅਤੇ ਤਿੰਨ ਪਿਸਤੌਲ ਅਤੇ ਦੋ ਲੱਖ ਸੱਠ ਹਜ਼ਾਰ ਇੱਕ ਸੌ ਪੰਜਾਹ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜਾ zero tolerance policy against drugs and organised crime, ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। ਅਸੀਂ ਬਾਰਾਂ ਸਮਗਲਰ ਨਾਰਕੋਟਿਕ ਕਾਰਟਲ ਜਿਹੜਾ ਬਸਟ ਕੀਤਾ, ਬਾਰਾਂ ਮੈਂਬਰ ਫੜੇ ਆ ਉਹਦੇ, ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹੀਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ। ਟੋਟਲ ਰਿਕਵਰੀ ਜਿਹੜੀ ਹੈਗੀ ਹੈ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ ਹੈਗੀ ਹੀਰੋਇਨ ਤੇ ਤਿੰਨ ਪਿਸਟਲ ਨੇ ਤੀਹ ਬੋਰ ਦੇ। ਇਹਨਾਂ ਚੋਂ ਦੋ ਪਿਸਟਲ ਬੜੇ ਅ, ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ। ਇਹਦੇ 'ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ, ਮੈਡਮ ਹਰਕਮਲ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਵਿਨੋਦ ਐਸਐਚਓ ਛੇਹਰਟਾ ਨੇ। ਪਹਿਲਾਂ ਇੱਕ ਸੌ ਬਾਨਵੇਂ ਗ੍ਰਾਮ ਅ, ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ 'ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਰਦਾਫਾਸ਼ ਹੋਇਆ। ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ, ਜਿਹੜੀ ਲੇਡੀ, ਉਹ ਆਂਗਣਵਾੜੀ ਵਰਕਰ ਹੈ। ਉਹਨਾਂ ਘਰ ਇਹ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ ਮਾਲ ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਦੇ ਰਹੇ। ਇਹਦੇ 'ਚ ਜਿਹੜੇ ਪੰਜ ਮੁਲਜ਼ਮ ਨੇ, ਉਹ ਅਸੀਂ ਜੇ ਐਂਡ ਕੇ ਪੁਲਿਸ the help ਨਾਲ, ਰਾਮਸੋ ਥਾਣਾ ਹੈਗਾ ਉਹਨਾਂ ਦਾ, ਡਿਸਟ੍ਰਿਕਟ ਰਾਮਬਨ ਜੇ ਐਂਡ ਕੇ, ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛੇਹਰਟਾ ਏਰੀਏ ਦੇ ਵਿੱਚੋਂ। ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਉਹ ਵੀ ਸੋ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ ਦੋ ਕਿਲੋ ਇੱਕ ਸੌ ਬਾਨਵੇਂ ਗ੍ਰਾਮ, ਤਿੰਨ ਪਿਸਟਲ ਤੀਹ ਬੋਰ, ਦੋ ਲੱਖ ਸੱਠ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਤੇ ਇੱਕ ਫੋਰਚੂਨਰ ਵਹੀਕਲ। ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ, ਉਹ ਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਤੇ ਇਹ ਅ, ਮਤਲਬ ਇਹਦੇ 'ਚ ਜਿਹੜੇ ਡਰੱਗ ਟਰੇਡ ਤੇ ਆਰਮਸ ਦੇ ਟਰੇਡ ਦੇ ਵਿੱਚ ਤਕਰੀਬਨ ਤਿੰਨ ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ।
ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ।
ਸਰ ਇਹ ਹੋ ਗਿਆ ਸਰ, ਇਹ ਰਾਮਸੂ ਜਿਹੜੇ ਗਏ ਜਦੋਂ ਫੜੇ ਸੀ, ਉੱਥੇ ਵੇਚਣ ਗਏ ਸੀ ਜਾਂ ਉੱਥੇ ਅਹ, ਜਾਂ ਹਾਈਡ ਆਊਟ ਸੀ ਇਹਨਾਂ ਦੀ?
ਹਾਂਜੀ। ਦੇਖੋ, ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫ਼ਬਾਰੀ ਹੋ ਰਹੀ ਸੀਗੀ, ਬਟ ਅਸੀਂ ਉਹ ਐਂਗਲ ਵੀ ਜੇ ਐਂਡ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ। ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਥੋੜ੍ਹੇ ਬੰਦੇ ਹਾਰਡਨ ਹੈਗੇ, ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ। ਜਿਹੜਾ ਇਹਦਾ ਕਿੰਗ ਪਿਨ ਹੈਗਾ, ਉਹ ਮਨਜੀਤ ਏਲੀਅਸ ਭੋਲਾ ਹੈਗਾ। ਇਹ ਥਾਣਾ ਰਾਜਾ ਸੰਸੀ ਦਾ ਰਹਿਣ ਵਾਲਾ, ਸਤਾਈ ਸਾਲ ਦੀ ਉਮਰ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਦੂਜੇ ਜਿਹੜੇ ਬੰਦੇ ਨੇ, ਜੋਬਨਪ੍ਰੀਤ ਹੈ, ਹਰਪ੍ਰੀਤ, ਅੰਮ੍ਰਿਤਪਾਲ, ਅਨੀਕੇਤ, ਹਰਸ਼ਪ੍ਰੀਤ, ਗੁਰਪ੍ਰੀਤ, ਲਵਪ੍ਰੀਤ, ਮਨਦੀਪ, ਰੇਸ਼ਮਾ ਇੱਕ ਲੇਡੀ ਹੋਰ ਹੈ ਔਰ ਬਬਲੀ, ਅ, ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਜਿਹਦੇ ਘਰ ਇਹ ਛੁਪਾਉਂਦੇ ਸੀ, ਇੱਕ ਆਕਾਸ਼ਦੀਪ ਹੈ। ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਅ, ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ, ਕਿ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ। ਇਹ ਇਹ ਜਿਹੜਾ ਨੈਟਵਰਕ ਹੈ, ਸੋ ਇੱਥੇ ਅਸੀਂ ਕੰਮ ਕਰ ਰਹੇ ਹਾਂ। ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ, ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿਉਂਕਿ ਕੋਈ ਟੈਕਨੀਕਲ ਉਹਦੀ ਅ, ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ, ਉਹੀ ਸਾਰਾ ਸਮੈਸ਼ ਹੋ ਜਾਏ।
ਸਰ, ਡ੍ਰੌਪ ਆਊਟ ਕਿੱਥੋਂ ਹੋਇਆ ਸੀ ਸਾਰਾ?
ਅਜਨਾਲਾ ਤੇ ਰਮਦਾਸ ਏਰੀਏ ਦੇ ਵਿੱਚੋਂ ਕਨਸਾਈਨਮੈਂਟ, ਮੈਂ ਤੁਹਾਨੂੰ ਦੱਸਿਆ, ਉਸ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ। ਔਰ ਇਹ ਅ, ਜਿਹੜਾ ਜੇ ਆਪਾਂ ਇਹਦੇ ਅ, ਪਿਛੋਕੜ ਜਾਈਏ, ਮਨਜੀਤ ਭੋਲਾ ਜਦੋਂ ਕਾਰਪੈਂਟਰ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ 'ਚ ਇਹਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਲਿੰਕ ਐਸਟੈਬਲਿਸ਼ ਹੋ ਗਏ।
Aone punjabi tv ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਵਿਸ਼ੇਸ਼ ਰਿਪੋਰਟ।